ਅੰਮ੍ਰਿਤਸਰ ਦੇ ਵਿੱਚ ਵਪਾਰੀਆਂ ਨਾਲ ਮੀਟਿੰਗ ਹੈ ਪੰਜਾਬ ਸਰਕਾਰ ਦੀ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਨੇ। ਤੇ ਤਸਵੀਰਾਂ ਦਿਖਾ ਦਈਏ ਕਿ ਅੰਮ੍ਰਿਤਸਰ ਤਾਜ ਹੋਟਲ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ ਜਿੱਥੇ ਇਹ ਮੀਟਿੰਗ ਚੱਲਦੀ ਪਈ ਹੈ। ਵੱਡਾ ਜਿਹੜਾ ਪੁਲਿਸ ਦਾ ਕਾਫਲਾ ਹੈ ਉਹ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਪੁਲਿਸ ਤਾਇਨਾਤ ਕੀਤੀ ਗਈ ਹੈ। ਤਾਜ ਹੋਟਲ ਤੋਂ ਲੈ ਕੇ ਏਅਰਪੋਰਟ ਤੱਕ ਜਿੰਨੇ ਜ਼ਿਆਦਾ ਹੋਰਡਿੰਗਸ ਇਹ ਸਰਕਾਰ ਦੇ ਵੱਲੋਂ ਲਾਏ ਜਾਂਦੇ, ਅਕਸਰ ਵਿਵਾਦਾਂ ਵਿੱਚ ਵੀ ਇਸ ਗੱਲ ਦੇ ਕਰਕੇ ਪੰਜਾਬ ਸਰਕਾਰ ਰਹਿੰਦੀ ਹੈ, ਪਰ ਸੁਰੱਖਿਆ ਦੇ ਖਾਸ ਪ੍ਰਬੰਧ ਕੀਤੇ ਗਏ ਨੇ ਔਰ ਸਵੇਰੇ 9 ਵਜੇ ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਪੁਲਿਸ ਦੇ ਜਵਾਨ ਨੇ ਉਹ ਡਟੇ ਹੋਏ ਨੇ, ਜਦਕਿ ਮੀਟਿੰਗ ਦਾ ਸਮਾਂ 4 ਵਜੇ ਦਾ ਸੀਗਾ, ਪਰ ਇਹ ਰੂਟ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਡਿਵਰਟ ਕੀਤਾ ਗਿਆ। ਜਿਹੜੇ ਲੋਕ ਇਧਰੋਂ ਜਾਂਦੇ ਆਉਂਦੇ ਨੇ ਉਹਨਾਂ ਨੂੰ ਖਾਸੀਆਂ ਪਰੇਸ਼ਾਨੀਆਂ ਹੋ ਰਹੀਆਂ ਨੇ, ਕਿਉਂਕਿ ਐਤਵਾਰ ਆ ਟ੍ਰਿਲੀਅਮ ਮਾਲ ਵੀ ਇੱਧਰ ਆ ਤੇ ਲੋਕ ਸੰਡੇ ਹੋਣ ਕਰਕੇ ਘੁੰਮਣ ਵਾਸਤੇ ਫੈਮਿਲੀ ਨਾਲ ਆਉਂਦੇ ਨੇ, ਜਾਂਦੇ ਨੇ, ਪਰ ਮਾਲ ਦਾ ਰਸਤਾ ਵੀ ਪੂਰਾ ਬੰਦ ਕੀਤਾ ਗਿਆ ਹੈ ਤੇ ਬਾਕੀ ਜਿਹੜੇ ਰਸਤੇ ਨਾਲ ਜੁੜਦੇ ਉਹ ਵੀ ਬੰਦ ਕੀਤੇ ਗਏ ਨੇ। ਸਵੇਰ ਦੇ ਪੁਲਿਸ ਪੱਬਾਂ ਭਾਰ ਹੋ ਕੇ ਖੜੀ ਹੈ ਤਾਂ ਜੋ ਜੋ ਇੰਤਜ਼ਾਮ ਹੈ ਸਿਕਿਉਰਿਟੀ ਦਾ ਉਹ ਸਹੀ ਹੋ ਸਕੇ। ਲੋਕ ਇੱਥੇ ਖੜੇ ਪਰੇਸ਼ਾਨ ਹੋ ਰਹੇ ਆ, ਗੱਲਬਾਤ ਲੋਕਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰੀਕੇ ਦਾ ਜਿਹੜੀ ਪਰੇਸ਼ਾਨੀ ਆ ਰਹੀ ਹੈ। ਸੋ ਇੱਥੋਂ ਰਸਤੇ ਰੋਕੇ ਗਏ ਨੇ, ਬਾਕੀ ਹੋਰ ਜਗ੍ਹਾ ਤੋਂ ਵੀ ਮੁੜਨਾ ਪਿਆ ਹੋਵੇਗਾ। ਕੀ ਲੱਗਦਾ ਕਿ ਇਹ ਸਹੀ ਹੈ? ਇੱਕ ਪਾਸੇ CM ਪਹੁੰਚੇ ਹੋਣ ਤੋਂ ਪਹਿਲੇ ਕਹਿੰਦੇ ਸੀਗੇ ਕਿ ਖਤਰਾ ਕੋਈ ਨਹੀਂ ਸਾਨੂੰ, ਸਾਨੂੰ ਮਿਲੋ ਆ।
ਨਹੀਂ, ਬੜੀ ਪਰੇਸ਼ਾਨੀ ਹੁੰਦੀ ਸਰ ਮੈਨੂੰ।
ਕਿੱਥੋਂ ਆਏ ਜੇ?
ਮੈਂ ਸਰ ਅੰਮ੍ਰਿਤਸਰ ਹੀ ਆਇਆ ਸ਼ਹਿਰੋਂ।
ਜਾਣਾ ਕਿੱਧਰ ਹੈ?
ਜਾਣਾ ਸਰ ਟ੍ਰਿਲੀਅਮ।
ਬੰਦ ਆ ਕਹਿੰਦੇ।
ਬੰਦ ਆ ਟ੍ਰਿਲੀਅਮ, ਨਹੀਂ ਟ੍ਰਿਲੀਅਮ ਖੁੱਲਾ ਵਾ, ਦਿੰਦੇ।
ਜਾਣ ਨਹੀਂ ਦੇ ਰਹੇ?
ਹਾਂਜੀ।
ਰੋਕਿਆ ਕਿਉਂ ਹੋਇਆ?
ਪਤਾ ਨਹੀਂ ਕਿਉਂ, ਕਹਿੰਦੇ ਕੋਈ ਆਇਆ ਵਾ, ਕੀ ਪਤਾ ਕੌਣ ਆਇਆ।
CM ਦੀ ਮੀਟਿੰਗ ਅੱਜ ਤਾਂ ਕਰਕੇ।
CM ਸਾਹਿਬ ਦੀ ਮੀਟਿੰਗ ਹੋਣੀ ਤਾਂ ਕਰਕੇ।
ਸਰ ਸਭ ਤੋਂ ਵੱਡੀ ਪਰੇਸ਼ਾਨੀ ਸਾਨੂੰ ਸਾਡਾ ਮਰੀਜ਼ ਪਿਆ, ਸਭ ਤੋਂ ਵੱਡੀ ਉਹ ਵੇਖੋ ਗੱਡੀ ਦੇ ਵਿੱਚ ਉਹਨੂੰ ਦੌਰਾ ਪਿਆ ਵਾ, ਮਰੀਜ਼ ਐਮਰਜੈਂਸੀ ਬਹੁਤ ਜ਼ਿਆਦੀ ਆ, ਮੈਂਟਲ ਹਸਪੀਟਲ ਖੜਨਾ ਉਹਨੂੰ ਅਸੀਂ।
ਕਿੱਥੇ ਪਿਆ ਮਰੀਜ਼?
ਹਾਂਜੀ, ਇਹ ਤੋਂ ਵੱਡੀ ਪ੍ਰੋਬਲਮ ਕੀ ਹੋ ਸਕਦੀ ਆ?
ਜਾਣ ਨਹੀਂ ਦੇ ਰਹੇ, ਕੀ ਕਹਿੰਦੇ ਆ?
ਸਰ ਬਸ CM ਆ ਰਿਹਾ, CM ਆ ਰਿਹਾ। ਸਰ ਅਸੀਂ ਤਾਂ ਆਪਣੇ ਹੱਥੀਂ ਬਣਾਇਆ ਸਰ, ਪਰ ਸਾਨੂੰ ਆਪਣੇ ਹੱਥੀਂ ਬਣਾ ਕੇ ਪਛਤਾਵਾ ਹੋਣ ਡਿਆ ਅੱਜ ਵੀ ਅਸੀਂ ਅੱਜ ਕੀ ਕਰ ਬੈਠੇ ਆ।
ਪਹਿਲੇ ਦਾਅਵੇ ਹੁੰਦੇ ਸੀਗੇ ਕਿ ਲੋਕ ਸਾਨੂੰ ਆਪ ਮਿਲਣ, ਕੋਈ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ। ਤੁਸੀਂ ਇੱਥੇ ਕੰਮ ਕਰਦੇ ਹੋ?
ਮੈਂ ਦੇਖੋ ਜੀ ਵੈਸੇ ਤੇ ਬਾਹਰੋਂ ਆਇਆ ਵਾਂ, ਪਰ ਇਹ ਆਮ ਆਦਮੀ ਦਾ ਹਾਲ ਹੈ ਜੀ। ਆਮ ਆਦਮੀ ਪਾਰਟੀ ਜੋ ਹੋਈ ਤੇ ਇਹ ਆਮ ਆਦਮੀ ਦੀ ਦੇਖ ਲਓ ਤੁਸੀਂ, 3 ਘੰਟੇ ਹੋ ਗਏ ਪੂਰੇ ਮੈਨੂੰ ਰਣਜੀਤ ਐਵਨਿਊ ਤੱਕ ਬੰਦ ਹੈ ਕੰਮ ਸਾਰਾ, ਤੇ ਇਹ ਤੁਸੀਂ ਦੇਖ ਲਓ ਵੀ ਕੀ ਹਾਲ ਹੋ ਰਿਹਾ।
ਕਹਿੰਦੇ ਮਰੀਜ਼ ਵੀ ਗੱਡੀ ਦੇ ਵਿੱਚ ਬੈਠਾ, ਉਹਨੂੰ ਅੱਗੇ ਨਹੀਂ ਜਾਣ ਦੇ ਰਹੇ। ਸੋ ਪੁਲਿਸ ਦੀ ਜਿਹੜੀ ਇੱਥੇ ਗੱਲ ਹੈ ਉਹ ਦੇਖੀ ਜਾ ਸਕਦੀ ਹੈ, ਜੋ ਮਰੀਜ਼ ਹੈ ਉਹ ਗੱਡੀ ਦੇ ਵਿੱਚ ਬੈਠਾ ਹੋਇਆ।
ਸਰ ਠੀਕ ਨਹੀਂ।
ਠੀਕ ਹੋ ਹੁਣ?
ਹਾਂਜੀ ਠੀਕ ਹੈ ਜੀ।
ਜਾਣ ਨਹੀਂ ਦੇ ਰਹੇ ਅੱਗੇ?
ਜਾਣ ਦੇਣਗੇ।
ਸਰ ਦਿਮਾਗੀ ਪ੍ਰੋਬਲਮ ਹੈ, ਦੌਰਾ ਪਿਆ।
ਤਾਂ ਬਿਲਕੁਲ ਦੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੀ ਅੱਜ ਵਪਾਰੀਆਂ ਨਾਲ ਮੀਟਿੰਗ ਸੀਗੀ, ਉਸ ਦੌਰਾਨ ਲੋਕਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਕਿਉਂਕਿ ਰਸਤੇ ਬੰਦ ਕੀਤੇ ਹੋਏ ਆ, ਮੇਨ ਜਿਹੜੇ ਰਸਤੇ ਆ, ਇਹ ਟ੍ਰਿਲੀਅਮ ਮਾਲ ਦਾ ਜਿਹੜਾ ਰਸਤਾ ਉਧਰੋਂ ਬਸੰਤ ਐਵੀਨਿਊ, ਰਣਜੀਤ ਐਵੀਨਿਊ ਅਤੇ ਬਾਕੀ ਜਿਹੜੇ ਰਸਤੇ ਨਾਲ ਜੁੜਦੇ ਨੇ, ਉਹ ਸਭ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ ਨੇ। ਪੁਲਿਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਤਾਂ ਇਹ ਗੱਲ ਜ਼ਰੂਰ ਕਹਿੰਦੇ ਨੇ ਕਿ ਪ੍ਰੋਟੋਕੋਲ ਹੈ, ਸਾਨੂੰ ਉੱਤੋਂ ਆਰਡਰ ਆਏ ਨੇ, ਜਿਸ ਕਰਕੇ ਅਸੀਂ ਇਹ ਰਸਤੇ ਰੋਕੇ ਹੋਏ ਆ। ਪਰ ਫਿਲਹਾਲ ਪੂਰੀ ਗੱਲ ਕੀ ਹੈ? ਸਰ, ਇਹ ਟੈਂਪੂ ਟਰੈਵਲ ਲੈ ਕੇ ਖੜੇ ਹੋ, ਕਿੰਨਾ ਟਾਈਮ ਹੋ ਗਿਆ ਖੜੇ ਨੂੰ?
1 ਸੇ 2 ਮਿੰਟ ਹੋਏ ਸਰ।
ਸੋ ਕੀ ਰੋਕਿਆ ਕਿਉਂ ਗਿਆ, ਦੱਸਿਆ ਕੁਝ ਕਾਰਨ ਅਜੇ ਤੱਕ ਨਹੀਂ?
ਨਹੀਂ, ਨਹੀਂ ਦੱਸਿਆ ਜੀ।
ਕਿੰਨੀ ਦੇਰ ਤੱਕ ਖੜਾ ਰਹਿਣਾ ਪਏਗਾ ਹੋਰ?
ਇਹ ਪਤਾ ਨਹੀਂ ਸਰ।
ਸੋ ਦੇਖੋ, ਲੋਕ ਜਿਹੜੇ ਆਪਣੇ ਘਰਾਂ ਨੂੰ ਜਾ ਰਹੇ ਨੇ, ਕੋਈ ਕਿਸੇ ਜ਼ਰੂਰੀ ਕੰਮ ਨੂੰ ਜਾ ਰਿਹਾ, ਹਰ ਇੱਕ ਨੂੰ ਜਿਹੜੀਆਂ ਮੁਸ਼ਕਲਾਂ ਨੇ ਉਹ ਦੇਖੇ ਜਾ ਸਕਦੇ ਨੇ। ਕਿੱਥੇ ਜਾ ਰਹੇ ਸੀਗੇ?
ਮੈਂ ਨਾਲ ਹੀ ਮੇਰਾ ਘਰ ਹੈ, ਰਸਤੇ 'ਚ ਇੰਨੀ ਪ੍ਰੋਬਲਮ ਆਂਦੀ ਪਈ ਹੈ ਕਿ ਅੱਜ ਇਹਨਾਂ ਨੂੰ ਡਰ ਲੱਗਦਾ CM ਸਾਹਿਬ ਨੂੰ ਸਾਡੇ ਗਰੀਬਾਂ ਕੋ। ਪਹਿਲੇ ਜਦੋਂ ਇਲੈਕਸ਼ਨ ਲੈਣ, ਵੋਟਾਂ ਲੈਣੀਆਂ, ਉਦੋਂ ਨਹੀਂ ਪਤਾ ਲੱਗਦਾ ਸੀ ਇਹਨਾਂ ਨੂੰ।
ਹੁਣ ਫੇਰ ਇਲੈਕਸ਼ਨ, ਹੁਣ ਫੇਰ ਆਣਗੇ ਵਿੱਚ।
ਫਿਰ ਇਹਨਾਂ ਨੂੰ ਡਰ ਲੱਗਦਾ ਪਿਆ ਤੇ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਸਾਡੇ ਗਰੀਬਾਂ ਦਾ ਸੋਚਣਾ ਹੀ, ਆਪਣੇ ਘਰ ਜਾਣ ਤੋਂ ਵੀ ਇੰਨੇ ਪਰੇਸ਼ਾਨ ਹੋਏ ਪਏ ਆ।
ਬਿਲਕੁਲ। ਸੋ ਇੱਕ ਪਾਸੇ ਜਿੱਥੇ ਲੋਕ ਪਰੇਸ਼ਾਨ ਨੇ, ਦੂਜੇ ਪਾਸੇ ਪੁਲਿਸ ਦੇ ਅਧਿਕਾਰੀ ਸਵੇਰ ਤੋਂ ਲੈ ਕੇ ਹੁਣ ਤੱਕ ਡਿਊਟੀ ਤੇ ਖੜੇ ਨੇ। ਪਰ ਫਿਲਹਾਲ ਜੋ ਗੱਲਬਾਤ ਹੈ ਉਹ ਅਫਸਰਾਂ ਨਾਲ ਵੀ ਕਰ ਲੈਂਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ ਕਹਿਣਾ। ਦੇਖਿਓ, ਇਹ ਪੂਰੀ ਹਾਲਾਤ, ਪੂਰੀ ਸੜਕ ਖਾਲੀ ਕੀਤੀ ਗਈ, ਜਦਕਿ ਇਹ ਸੜਕ ਤੇ ਅਕਸਰ ਚਹਿਲ ਪਹਿਲ ਰਹਿੰਦੀ ਹੈ, ਰਸ਼ ਇਸ ਏਰੀਏ ਦੇ ਵਿੱਚ ਰਹਿੰਦਾ ਹੈ। ਸਰ, ਰਸਤੇ ਰੋਕੇ ਗਏ, ਕੀ ਲੱਗਦਾ ਹੈ? ਫਿਲਹਾਲ ਪੁਲਿਸ ਜੋ ਹੈ ਉਹ ਸਵੇਰ ਤੋਂ ਡਿਊਟੀ ਕਰ ਰਹੀ ਹੈ, ਦੱਸ ਨਹੀਂ ਰਹੀ ਕਿ ਰਸਤੇ ਰੋਕੇ ਕਿਉਂ ਗਏ ਨੇ, ਕਿਉਂਕਿ CM ਸਾਹਿਬ ਦਾਅਵਾ ਜ਼ਰੂਰ ਕਰਦੇ ਨੇ ਕਿ ਜੋ ਵੀ ਮਿਲਣਾ ਚਾਹਵੇ ਖੁੱਲ੍ਹ ਕੇ ਮਿਲ ਸਕਦਾ ਹੈ, ਪਰ ਐਡੀ ਜ਼ਿਆਦਾ ਸਿਕਿਉਰਿਟੀ, ਰਸਤੇ ਪੂਰੇ ਖਾਲੀ, ਸੁੰਨ ਨੇ, ਸੜਕਾਂ ਸੁੰਨ ਨੇ ਅੰਮ੍ਰਿਤਸਰ ਦੀਆਂ। ਇੱਕ ਐਤਵਾਰ ਹੈ ਔਰ ਦੂਜੇ ਪਾਸੇ ਜਦੋਂ ਲੋਕ ਘਰਾਂ ਚੋਂ ਨਿਕਲਦੇ ਨੇ ਘੁੰਮਣ ਵਾਸਤੇ, ਕਿਤੇ ਆਉਣ ਜਾਣ ਵਾਸਤੇ, ਤਾਂ ਜਿਹੜੀਆਂ ਖਾਸੀਆਂ ਮੁਸ਼ਕਲਾਂ ਆਉਂਦੀਆਂ ਨੇ। ਪੂਰਾ ਜਿਹੜਾ ਇਹ ਬਾਜ਼ਾਰ ਹੈ ਰਸ਼ ਨਾਲ ਭਰਿਆ ਹੋਇਆ, ਰੱਸੀ ਲਾਈ ਹੋਈ ਹੈ ਤਾਂ ਜੋ ਕੋਈ ਆ ਜਾ ਨਾ ਸਕੇ। ਸੋ ਫਿਲਹਾਲ ਇਹ ਆਮ ਆਦਮੀ ਪਾਰਟੀ ਜੋ ਸਰਕਾਰ ਬਣਨ ਤੋਂ ਪਹਿਲੇ ਦਾਅਵਾ ਕਰਦੀ ਸੀ ਕਿ ਕੋਈ ਵੀ ਆਵੇ, ਕੋਈ ਆਪਣੀਆਂ ਮੁਸ਼ਕਲਾਂ ਦੱਸੇ, ਸਾਨੂੰ ਆਮ ਲੋਕਾਂ ਵਾਂਗ ਸਮਝੇ, ਪਰ ਅੱਜ ਜਿਸ ਤਰ੍ਹਾਂ ਦੇ ਨਾਲ ਐਡੀ ਵੱਡੀ ਸਿਕਿਉਰਿਟੀ, ਸੈਂਕੜੇ ਬੋਰਡ ਅਤੇ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹ ਸਾਰਾ ਕੁਝ ਮਨਫੀ ਕੀਤਾ ਹੋਇਆ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।